ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧ ਗਿਆ ਮੇਰੇ ਵੀਰੋ।
ਲਓ ਅੰਬਾ ਸੁਰ ਸਿੰਘ ਵਾਲਾ ਨਵਾਬ ਖੇਡ Kabaddi ਦਾ ਆ ਪਹਿਲੀ Kabaddi ਪਾ ਰਿਹਾ ਮੇਰੇ ਮਿੱਤਰੋ, ਵੀ ਜਿਹੜਾ ਤੀਰ ਨਿਸ਼ਾਨੋਂ ਖੁੱਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਗਿਆ ਵਾਰ, ਇਹ ਸੁਰ ਸਿੰਘ ਵਾਲੇ ਪਿੰਡ ਤੋਂ ਆਇਆ ਹੈ।
ਓਏ ਬਾਈ,
11-1100 ਰੁਪਇਆ ਦਿੱਤਾ ਜਾਵੇਗਾ। ਸ਼ਾਜੀ ਸ਼ਹਿਜ਼ਾਦ ਅਲੀ ਫਕੀਰ ਹੁਸੈਨ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਫ਼ਰਿਆਦ ਅਲੀ ਦਾ ਵੀਰ Kabaddi ਪਾ ਰਿਹਾ ਹੈ। ਇਹ ਮਲੂਕ ਅਲੀ ਦਾ ਵੀਰ ਹੈ, ਇਹ ਜਲੰਧਰ ਤੋਂ ਪੁੱਜਾ ਹੋਇਆ। ਅੱਜ ਜ਼ਿਲ੍ਹਾ ਸੰਗਰੂਰ ਦੀ ਧਰਤੀ ਬੱਲੇ ਬੱਲੇ ਹੋ ਰਹੀ ਹੈ। ਦਿੜਬੇ ਦਾ ਜੱਸਾ ਪੇਚਾ ਪੈ ਗਿਆ ਮੇਰਿਆ ਰੱਬਾ ਰੱਬਾ ਰੱਬਾ। ਕੈਮਰੇ ਫੋਕਸ ਫੋਟੋਆਂ ਖਿੱਚੀਆਂ ਜਾ ਰਹੀਆਂ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਹੱਲਾ ਗੁੱਲਾ ਜਿਹਾ ਹੋ ਗਿਆ
ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਵੀ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ।
ਟੀਮ ਦੇ ਮੁੰਡਿਆਂ ਤੇ। ਇਹ ਕਹਿੰਦੇ ਬੁਲਟ ਖੀਰਾ ਵਾਲੀ ਹੈ। ਉਹ ਟੱਕਰ ਟੱਕਰ ਚੱਲਦੀ ਆ, ਟੱਕਰ ਚੱਲਦੀ ਆ, ਟੱਕਰ ਚੱਲਦੀ ਆ ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ। ਝਨੇੜੀ ਵਾਲਾ ਬੱਬੂ ਹੈ, ਪਰ ਥਾਰ ਗੱਡੀ ਦਾ ਜੇਤੂ ਹੈ। ਪਾਸੇ ਸ਼ੱਕਰਪੁਰੀਆ ਕਾਕਾ ਹੈ, ਸਦੀਕ ਵਰਗੇ ਚਾਰ ਨੌਜਵਾਨ। ਉਹ ਸ਼ੱਕਰਪੁਰ ਦੀ ਧਰਤੀ ਜ਼ਿਲ੍ਹਾ ਜਲੰਧਰ ਦੀ ਦੁਨੀਆ ਖੜੀ ਵੇਖਦੀ ਹੈ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ। ਇੱਕ ਪਾਸੇ ਸ਼ੱਕਰਪੁਰੀਆ ਕਾਕਾ, ਉਹ ਸੰਦੀਪ ਲੁੱਤਰ ਨੂੰ ਜੱਫਾ ਲਾ ਗਿਆ। ਚੰਦਰਾ ਟਰੈਕਟਰ ਤੇ ਬੈਠਣ ਨੂੰ ਫਿਰਦਾ।
ਲਓ ਜੱਫਾ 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 ਜੱਫਾ।
ਓਏ ਕਾਕਾ ਸ਼ੱਕਰਪੁਰੀਆ ਕਮਾਲ ਕਰ ਗਿਆ। ਓਏ ਕਾਕਾ ਸ਼ੱਕਰਪੁਰੀਆ ਕਮਾਲ ਕਰ ਗਿਆ।
ਓਏ ਸੰਗਰੂਰ ਵਾਲਿਓ, ਆਉਂਦਾ ਸਵਾਦ Kabaddi ਦਾ। ਰਾਮਫਲ ਖੋਪੜਾ ਵੀਰ ਕਹਿੰਦਾ 1-1 ਹਜ਼ਾਰ, 1-1 ਹਜ਼ਾਰ। ਆ ਕਹਿੰਦੇ ਧਾਕੜ ਮੇਰੇ ਮਿੱਤਰੋ ਦੇ ਇਸ ਸਮੇਂ ਗੋਗੜੀਆਂ ਵਾਲਾ ਦੂਜੇ ਪਾਸੇ ਬੁਲਟ ਬੁਲਟ ਬੁਲਟ।
ਹਰਮਨ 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 ਬੁਲਟ ਤੇ ਧੱਕੜ ਕਰ ਗਿਆ ਧੱਕਾ।
ਸਵਾਲ
ਓਏ ਬਾਈ ਮੈਚ ਕਿਵੇਂ ਲੱਗਦਾ? ਲੱਖ ਰੁਪਈਆ ਸਤਨਾਮ ਕਾਲੇ ਕੌੜੀਆਂ ਵੱਲੋਂ, ਦੂਜਾ ਪ੍ਰਾਈਜ਼ 0.75 ਲੱਖ ਹੈ। ਇਹ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਨੰਬਰ ਦਿੜਬਾ ਮੰਡੀ ਦੇ ਹਿੱਸੇ ਦੇ ਵਿੱਚ ਕਰ ਗਿਆ Kabaddi.
ਆ ਕੀ ਬਣ ਗਿਆ? ਇਹ ਤੇ ਕੁਝ ਹੋਰ ਹੀ ਬਣ ਗਿਆ ਮੈਨੂੰ ਲੱਗਦਾ। ਅੰਬਾ ਬਾਹਰ ਦੀ ਲੰਘ ਗਿਆ ਮੈਨੂੰ ਲੱਗਦਾ, ਇਦਾਂ ਹੀ ਹੈ ਸੇਵਕ ਜੀ।
ਅੱਧਾ ਲੱਖ ਬੰਦਾ 123 live.in ਤੇ ਲਾਈਵ ਜੁੜਿਆ ਬੈਠਾ।
ਫਿਰਦਾ।
ਉਹ ਚੰਦਰਾ ਲੋਕਾਂ ਦੇ ਦਿਲ ਲੁੱਟਣ ਨੂੰ ਫਿਰਦਾ। ਬੁਲਟ ਖੀਰਾਂ ਵਾਲੀ ਆ, ਮਨਦੀਪ ਧੱਕੜ ਗੋਗੜੀਆਂ ਵਾਲਾ। ਇੱਕ ਪਾਸੇ ਵੱਜਦੇ ਧੱਕੇ, ਐਨ ਹਿੱਕ ਤੇ ਦੀਵੇ ਬਾਲਦੇ ਆ।
ਓਏ ਬਾਈ, ਬੁਲਟ ਦੀਆਂ ਰੇਡਾਂ ਕਿੱਦਾਂ ਲੱਗੀਆਂ? ਇੱਕ ਵਾਰੀ ਲਲਕਾਰਾ। ਸਵਾਦ Kabaddi ਦਾ ਗੱਲ ਕਦੇ ਥੋੜੇ ਸਮੇਂ ਬਾਅਦ ਬਲਕਾਰ ਅਣਖਿੱਲੇ ਦੇ ਕਰ ਦੇਣੀ ਹੈ।
ਅੰਦਰ ਪ੍ਰਧਾਨ ਨਾਲ ਮਿਲ ਕੇ ਤੇ ਗੋਲੂ ਟਵਾਣੇ ਹੋਰਾਂ ਨਾਲ ਮਿਲ ਕੇ ਵੱਡਾ ਮੇਲਾ ਕਰਵਾ ਰਿਹਾ ਹੈ। ਇੱਕ ਪਾਸੇ ਅੰਬਾ ਸੁਰ ਸਿੰਘ ਵਾਲੇ ਪਿੰਡ ਦਾ ਸ਼ੱਕਰਪੁਰੀਆ ਕਾਕਾ, ਓਏ ਫ਼ਰਿਆਦ ਅਲੀ ਦੀ ਟੱਕਰ ਅੰਬੇ ਦੇ ਨਾਲ।
ਲਓ ਮੈਚ ਚੋਟੀ ਦਾ।
ਰਵਿੰਦਰ ਦੀਆਂ ਤਿੰਨ ਕਬੱਡੀਆਂ 11,000 ਦੀਆਂ। ਸ਼ਹਿਜ਼ਾਦ ਅਲੀ ਅਮਰੀਕ ਕਰਦੇ ਗੱਲ।
ਲਓ ਸ਼ਾਜੀ Kabaddi ਪਾ ਰਿਹਾ। ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ ਜੀ, ਆਹ ਕਰਵਾਇਓ ਜੀ ਥੋੜੇ ਥੋੜੇ ਵੀਰ ਜਿੱਧਰ ਆਹ ਕਮੈਂਟਰ ਵਾਲੇ ਪਾਸਿਓਂ। ਪਰ ਉਹ ਸਾਹਮਣੇ ਓਏ ਜੱਫਾ, ਓਏ ਦਿੜਬੇ ਵਾਲਿਆਂ ਨੇ ਮੈਨੂੰ ਲੱਗਦਾ ਸ਼ਾਜੀ ਫੜ ਲਿਆ।
ਓਏ ਜੱਸਾ ਜੱਫਾ, ਜੱਸਾ ਜੱਫਾ, ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਕਮਾਲ ਕਰ ਗਿਆ ਜਗਪਾਲ।
ਅਜੋ ਸਾਈਡ ਤੇ ਹੁਣ ਮੈਚ ਦੀ ਕਰ ਲਈਏ ਗੱਲ। ਬੁਲਟ ਆ ਗਿਆ।
11-11 ਹਜ਼ਾਰ ਤੋਂ ਘੱਟ ਮਾਇਆ ਗਰਾਊਂਡ ਦੇ ਵਿੱਚ ਨਹੀਂ ਲੱਗਣੀ। ਬੱਬੂ ਝਨੇੜੀ ਤੇ ਹਰਮਨ ਬੁਲਟ ਦੀ ਟੱਕਰ ਚੱਲਦੀ ਹੈ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ। ਫਾਈਨਲ ਚੱਲ ਰਿਹਾ ਟਰੈਕਟਰਾਂ ਦੇ ਟੂਰਨਾਮੈਂਟ ਦਾ। ਓਏ ਟਰੈਕਟਰ ਦਿੱਤੇ ਜਾਣਗੇ, ਓਏ 3600 ਫੁੱਟ ਟਰੈਕਟਰ ਦਿੱਤੇ ਜਾਣਗੇ ਬੈਸਟਾਂ ਦੀ। ਅਗਲੀ Kabaddi ਪਾ ਰਿਹਾ ਹੈ। ਇੱਕ ਕੰਨੀ ਤੇ ਫ਼ਰਿਆਦ ਅਲੀ ਲੱਗਿਆ ਹੋਇਆ ਹੈ, ਨਾਲ ਸਦੀਕ ਅਲੀ ਹੈ, ਦੂਜੀ ਕੰਨੀ ਤੇ ਕਾਕਾ ਸ਼ੱਕਰਪੁਰੀਆ ਹੈ। ਇਹ ਸ਼ੱਕਰਪੁਰੀਆ ਕਾਕਾ ਤੇ ਸੰਦੀਪ ਲੋਧਰ ਦੂਜੀ ਵਾਰੀ ਟਾਕਰੇ ਹੋ ਗਏ। ਇਸ ਵਾਰ ਕੌਣ ਜਿੱਤੂ, ਕੌਣ ਸਫਲਤਾ ਹਾਸਲ ਕਰੇਗਾ? ਓਏ ਦੂਜੀ ਵਾਰੀ ਸੰਦੀਪ ਲੋਧਰ ਤੇ ਕਾਕੇ ਸ਼ੱਕਰਪੁਰੀਏ ਦੀ ਟੱਕਰ ਚੱਲਦੀ ਹੈ।
ਲਓ ਲੋਦਰ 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 ਲੋਦਰ।
ਓਏ ਦੂਜੀ ਵਾਰੀ ਜੱਫਾ ਲੱਗ ਗਿਆ ਹੈ।
ਓਏ ਸੰਗਰੂਰ ਵਾਲਿਓ, ਕੀ ਹਾਲ ਚਾਲ ਹੈ?
ਦਾ Kabaddi Cup ਹੈ, ਦੁਨੀਆ ਆਨੰਦ ਮਾਣਦੀ ਹੈ ਰਾਮਪੁਰ ਗੁੱਜਰਾਂ ਦੇ ਤੇ ਸਤਿਗੁਰ ਘੁਮਾਣ ਸਾਡਾ ਯਾਰ ਹੈ। ਵੱਡੀਆਂ ਜ਼ਿੰਮੇਵਾਰੀਆਂ ਮੇਲੇ ਤੇ। ਹਰਮਨ ਬੁਲਟ ਤੇ ਮਨਦੀਪ ਧੱਕੜ ਗੋਗੜੀਆਂ ਵਾਲਾ। ਧੱਕਾ ਲੱਗਦਾ, ਧੱਕਾ ਲੱਗਦਾ, ਧੱਕਾ ਹੋ ਗਿਆ। ਆਹ ਹਰਮਨ ਬੁਲਟ ਮੇਰੇ ਵੀਰੇ ਉੱਡ ਗਿਆ। ਬਾਜੀ ਪਾਊਗਾ ਬਾਜੀ, 11,000 ਦਿੱਤਾ ਜਾਊਗਾ। ਸਾਜੀ ਦੀ ਬਾਜੀ ਤੇ 11,000 ਦਿੱਤਾ ਜਾਊਗਾ। ਲੈ ਵੀ ਸ਼ਹਿਜ਼ਾਦ ਅਲੀ, ਓਏ ਬਾਜੀਆਂ ਵੇਖਣਾ ਚਾਹੁੰਦੀ ਹੈ ਦੁਨੀਆ।
ਲਓ ਸ਼ਾਜੀ ਨੰਬਰ ਜੋੜ ਗਿਆ। ਇੱਥੇ ਰੱਖ ਓਏ ਬਾਈ ਸਾਜੀ ਦੇ।